You are watching Punjabi Whiteboard Channel.
Punjabi white board channel ਉੱਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਕਵਿਤਾ ਮਾਣ ਪੰਜਾਬੀ ਦਾ, ਜਿਹੜੀ ਕਿ ਕੁਲਵੰਤ ਸਿੰਘ ਰਫ਼ੀਕ ਦੀ ਲਿਖੀ ਹੋਈ ਹੈ। ਕਵਿਤਾ ਵਿੱਚ ਆਏ ਔਖੇ ਸ਼ਬਦਾਂ ਦੇ ਅਰਥ ਇਸ ਪ੍ਰਕਾਰ ਹਨ। ਸਨਮਾਨ ਹੁੰਦਾ ਆਦਰ, ਬਖਸ਼ਿਸ਼, ਕਿਰਪਾ, ਦਇਆ, ਉਸਤਤ, ਪ੍ਰਸ਼ੰਸਾ, ਵਡਿਆਈ, ਸੰਗੀ, ਸਾਥੀ, ਸ਼ੁਕਰਾਨ, ਧੰਨਵਾਦ, ਹਾਣੀ, ਹਮ ਉਮਰ, ਬੇਲੀ, ਨਾਸ਼ੁਕਰੇ, ਅਕਿਰਤਘਣ, ਜੋ ਕੀਤੇ ਹੋਏ ਕੰਮ ਨੂੰ, ਕੀਤੇ ਹੋਏ ਅਹਿਸਾਨ ਨੂੰ ਭੁੱਲ ਜਾਂਦੇ ਹਨ, ਜਿੱਲਤ, ਬੇਕਦਰੀ ਜਾਂ ਨਿਰਾਦਰੀ, ਫਰਮਾਨ ਹੁੰਦਾ ਜੀ ਹੁਕਮ, ਫਬਦਾ ਭਾਵ ਸੋਹਣਾ ਲੱਗਣਾ, ਪਾਤਰ ਸੁਰਜੀਤ ਪਾਤਰ ਜਿਹੜੇ ਪੰਜਾਬੀ ਦੇ ਬਹੁਤ ਪ੍ਰਸਿੱਧ ਕਵੀ ਹਨ, ਉਹਨਾਂ ਦੀ ਗੱਲ ਕਰ ਰਿਹਾ ਕਵੀ। ਰਫੀਕ ਕਹਿੰਦੇ ਨੇ ਦੋਸਤ ਨੂੰ। ਮਾਣ ਪੰਜਾਬੀ ਕਵਿਤਾ, ਇਸ ਦਾ ਪਾਠ ਤੇ ਵਿਆਖਿਆ ਇਸ ਪ੍ਰਕਾਰ ਹੈ। ਪਹਿਲਾ ਕਾਵਿ ਹੈ ਇਸ ਕਵਿਤਾ ਦਾ: ਰੋਮ ਰੋਮ ਚੋਂ ਕਰੀਏ ਇਉਂ ਸਨਮਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਤਾਂ ਇਹ ਕਵਿਤਾ ਦੇ ਵਿੱਚ, ਇਸ ਕਾਵਿ ਦੇ ਵਿੱਚ ਕਵੀ ਕਹਿੰਦਾ ਹੈ ਕਿ ਸਾਨੂੰ ਦਿਲੋਂ ਪੰਜਾਬੀ ਬੋਲੀ ਦਾ ਸਨਮਾਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦਾ ਸਨਮਾਨ, ਇਸ ਤਰ੍ਹਾਂ ਦਾ ਆਦਰ ਮਾਣ ਜਿਹੜਾ ਸਾਨੂੰ ਪੰਜਾਬੀ ਮਾਂ ਬੋਲੀ ਨੂੰ ਦੇਣਾ ਚਾਹੀਦਾ ਹੈ ਕਿ ਧਰਤੀ ਦੇ ਕਣ ਕਣ ਵਿੱਚੋਂ ਇਹ ਆਵਾਜ਼ ਆਏ ਕਿ ਸਾਨੂੰ ਸਾਡੀ ਮਾਂ ਬੋਲੀ 'ਤੇ ਮਾਣ ਹੈ, ਉਸ ਨਾਲ ਬਹੁਤ ਪਿਆਰ ਹੈ। ਇਸ ਬੋਲੀ ਵਿੱਚ ਮਾਂ ਵਰਗੀ ਮਮਤਾ ਦੀ ਬਖਸ਼ਿਸ਼ ਹੈ, ਤਪਦੇ ਹਿਰਦੇ ਠਾਰਨ ਵਾਲੀ ਜਿਉਂ ਕੋਈ ਬਾਰਿਸ਼ ਹੈ। ਇਸ ਬੋਲੀ ਵਿੱਚ ਮਾਂ ਵਰਗਾ ਪਿਆਰ ਹੈ, ਮਾਂ ਵਰਗੀ ਮਮਤਾ ਹੈ, ਮਾਂ ਵਰਗੀ ਦਇਆ ਹੈ। ਇਸ ਵਿੱਚ ਇੰਨੀ ਸ਼ਕਤੀ ਹੈ ਕਿ ਇਹ ਤਪਦੇ ਹੋਏ ਦਿਲਾਂ ਨੂੰ ਵੀ ਠਾਰ ਦਿੰਦੀ ਹੈ। ਰੱਬੀ ਉਸਤਤ ਵਾਂਗੂ ਹੈ ਗੁਣਗਾਨ ਪੰਜਾਬੀ ਦਾ, ਜ਼ਰਰਾ ਜ਼ਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਪੰਜਾਬੀ ਬੋਲੀ ਦਾ ਗੁਣਗਾਨ ਕਰਨਾ ਉਸ ਰੱਬ ਦਾ ਯਸ਼ ਗਾਉਣਾ ਹੈ, ਉਸ ਰੱਬ ਦੀ ਵਡਿਆਈ ਕਰਨ ਦੇ ਬਰਾਬਰ ਹੈ। ਮਿੱਟੀ ਦੇ ਕਣ ਕਣ ਵਿੱਚੋਂ ਇਹੀ ਆਵਾਜ਼ ਆਉਂਦੀ ਹੈ ਕਿ ਸਾਨੂੰ ਮਾਂ ਬੋਲੀ ਪੰਜਾਬੀ ਉੱਤੇ ਬਹੁਤ ਮਾਣ ਹੈ। ਗੁਰੂਆਂ ਦੀ ਕਿਰਪਾ ਪਾਤਰ ਸੰਗੀ ਗੁਰਬਾਣੀ ਦੀ, ਸੂਫੀਆਂ ਨੇ ਵੀ ਇਸ ਦੀ ਖੁਸ਼ਬੂ ਰੱਜ ਰੱਜ ਮਾਣੀ ਸੀ। ਕਵੀ ਕਹਿੰਦਾ ਕਿ ਪੰਜਾਬੀ ਬੋਲੀ ਉੱਤੇ ਗੁਰੂਆਂ ਦੀ ਬਹੁਤ ਵੱਡੀ ਮਹਾਨ ਕਿਰਪਾ ਹੋਈ ਹੈ। ਪੰਜਾਬੀ ਬੋਲੀ ਵਿੱਚ ਗੁਰੂਆਂ ਨੇ ਬਾਣੀ ਦੀ ਰਚਨਾ ਕੀਤੀ। ਇਸ ਨੂੰ ਗੁਰਬਾਣੀ ਦੀ ਸਾਥਣ ਜਿਹੜਾ ਬੋਲੀ ਨੂੰ ਕਿਹਾ ਜਾਂਦਾ ਹੈ। ਸੂਫੀ ਕਵੀਆਂ ਨੇ ਵੀ ਪੰਜਾਬੀ ਬੋਲੀ ਵਿੱਚ ਰਚਨਾ ਕਰਕੇ ਇਸ ਨੂੰ ਖੂਬ ਵਡਿਆਇਆ ਹੈ। ਭਗਤਾਂ ਨੇ ਵੀ ਕੀਤਾ ਹੈ ਸ਼ੁਕਰਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਤਾਂ ਭਗਤਾਂ ਨੇ ਵੀ ਆਪਣੀ ਰਚਨਾ ਦੁਆਰਾ ਪੰਜਾਬੀ ਮਾਂ ਬੋਲੀ ਦਾ ਧੰਨਵਾਦ ਕੀਤਾ ਹੈ। ਅਸੀਂ ਜਾਣਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਗੁਰੂਆਂ ਤੋਂ ਇਲਾਵਾ 15 ਭਗਤਾਂ ਦੀ ਬਾਣੀ ਵੀ ਦਰਜ ਹੈ। ਸੋ ਉਹਨਾਂ ਨੇ ਵੀ ਜਿਹੜਾ ਹੈ ਆਪਣੀ ਜਿਹੜੀ ਰਚਨਾ ਹੈ, ਆਪਣੀ ਜਿਹੜੀ ਬਾਣੀ ਹੈ, ਉਸ ਲਈ ਪੰਜਾਬੀ ਬੋਲੀ ਨੂੰ ਹੀ ਚੁਣਿਆ। ਤਾਂ ਧਰਤੀ ਦਾ ਕਣ ਕਣ ਇਹੀ ਕਹਿ ਰਿਹਾ ਹੈ ਕਿ ਸਾਨੂੰ ਸਾਡੀ ਮਾਂ ਬੋਲੀ ਪੰਜਾਬੀ ਨਾਲ ਪਿਆਰ ਹੈ, ਇਸ ਉੱਤੇ ਬਹੁਤ ਮਾਣ ਹੈ।
ਪੰਜ ਦਰਿਆਵਾਂ ਦੀ ਲਹਿਰਾਂ ਦੀ ਇਹ ਤਾਂ ਹਾਣੀ ਹੈ, ਤਾਈਓਂ ਕਿੱਸਾ ਕਾਰਾਂ ਦੀ ਇਹ ਦਿਲ ਦੀ ਰਾਣੀ ਹੈ। ਕਵੀ ਕਹਿੰਦਾ ਕਿ ਮਾਂ ਬੋਲੀ ਪੰਜਾਬੀ ਦੀ ਉਮਰ ਪੰਜਾਂ ਦਰਿਆਵਾਂ ਜਿੰਨੀ ਲੰਬੀ ਹੈ, ਭਾਵ ਇਹ ਇਹਨਾਂ ਦੀ ਲਹਿਰਾਂ ਦੀ ਹਾਨਣ ਹੈ। ਇਸੇ ਕਰਕੇ ਕਿੱਸਾਕਾਰਾਂ ਨੇ ਵੀ ਆਪਣੇ ਦਿਲ ਦੀ ਇਸ ਨੂੰ ਰਾਣੀ ਬਣਾਇਆ ਹੈ। ਆਪਣੀਆਂ ਪ੍ਰੇਮ ਕਹਾਣੀਆਂ ਦੁਆਰਾ ਮਾਂ ਬੋਲੀ ਪੰਜਾਬੀ ਨੂੰ ਸਨਮਾਨ ਬਖਸ਼ਿਆ ਹੈ। ਇਹਨਾਂ ਨੇ ਆਪਣੀ ਸਮੁੱਚੀ ਰਚਨਾ ਪੰਜਾਬੀ ਵਿੱਚ ਹੀ ਰਚੀ ਹੈ। ਪੀਲੂ ਵਾਰਸ ਹਾਸ਼ਮ ਕਰਨ ਵਖਾਣ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਤਾਂ ਪੰਜਾਬੀ ਦੇ ਜਿਹੜੇ ਮਹਾਨ ਕਿੱਸਾਕਾਰ ਹੋਏ ਨੇ, ਪੀਲੂ, ਵਾਰਸ ਸ਼ਾਹ, ਹਾਸ਼ਮ, ਇਹਨਾਂ ਕਿੱਸਾਕਾਰਾਂ ਕਵੀਆਂ ਨੇ ਲਿਖਣ ਲੱਗਿਆਂ ਪੰਜਾਬੀ ਭਾਸ਼ਾ ਦਾ ਹੀ ਵਖਾਣ ਕੀਤਾ ਹੈ। ਆਪਣੇ ਕਿੱਸੇ ਪੰਜਾਬੀ ਭਾਸ਼ਾ ਦੇ ਵਿੱਚ ਹੀ ਲਿਖੇ ਹਨ। ਇਹ ਉਹਨਾਂ ਦੀ ਮਹਾਨਤਾ ਹੈ। ਧਰਤੀ ਦਾ ਕਣ ਕਣ ਇਹੀ ਕਹਿ ਰਿਹਾ ਹੈ ਕਿ ਸਾਨੂੰ ਸਾਡੀ ਮਾਂ ਬੋਲੀ ਉੱਤੇ ਬਹੁਤ ਮਾਣ ਹੈ। ਅਸੀਂ ਜਾਣਦੇ ਹਾਂ ਕਿ ਵਾਰਸ ਸ਼ਾਹ ਨੇ ਜਿਹੜੀ ਹੀਰ ਲਿਖੀ ਸੀ, ਲਿਖ ਕੇ ਹੀਰ ਨੂੰ ਅਮਰ ਕਰ ਦਿੱਤਾ। ਹਾਸ਼ਮ ਦੀ ਸੱਸੀ ਬਹੁਤ ਪ੍ਰਸਿੱਧ ਹੋਈ, ਪੀਲੂ ਦਾ ਮਿਰਜ਼ਾ ਬਹੁਤ ਪ੍ਰਸਿੱਧ ਹੋਇਆ। ਇਸ ਤਰ੍ਹਾਂ ਕਾਦਰ ਯਾਰ ਨੇ ਜਿਹੜਾ ਹੈ ਪੂਰਨ ਭਗਤ ਦਾ ਕਿੱਸਾ ਲਿਖਿਆ। ਤਾਂ ਇਸ ਤਰ੍ਹਾਂ ਜਿਹੜੇ ਕਿੱਸਾਕਾਰ ਕਵੀ ਨੇ, ਉਹਨਾਂ ਨੇ ਆਪਣੀ ਰਚਨਾ ਪੰਜਾਬੀ ਵਿੱਚ ਲਿਖੀ ਹੈ। ਅਫਸੋਸ ਜੋ ਇਸ ਬੋਲੀ ਤੋਂ ਰੋਟੀ ਖਾਂਦੇ ਨੇ, ਉਹੀ ਉਹ ਆਪਣੇ ਘਰਾਂ 'ਚ ਇੰਗਲਿਸ਼ ਬੋਲੀ ਜਾਂਦੇ ਨੇ। ਕਵੀ ਕਹਿੰਦਾ ਕਿ ਮੈਨੂੰ ਉਹਨਾਂ ਲੋਕਾਂ ਬਾਰੇ ਦੁੱਖ ਹੈ ਜਿਹੜੀ ਪੰਜਾਬੀ ਭਾਸ਼ਾ ਦੀ ਕਿਰਪਾਲਤਾ ਨਾਲ ਰੋਟੀ ਖਾ ਰਹੇ ਹਨ, ਭਾਵ ਚੰਗਾ ਜੀਵਨ ਗੁਜ਼ਾਰ ਰਹੇ ਹਨ। ਉਹ ਲੋਕੀ ਆਪਣੇ ਘਰਾਂ ਵਿੱਚ ਅੰਗਰੇਜ਼ੀ ਬੋਲਣ 'ਤੇ ਮਾਣ ਸਮਝਦੇ ਹਨ। ਨਾਸ਼ੁਕਰੇ ਜੋ ਨਹੀਂ ਮੰਨਦੇ ਅਹਿਸਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਪੰਜਾਬੀ ਮਾਂ ਬੋਲੀ ਤੋਂ ਮੂੰਹ ਮੋੜ ਰਹੇ ਹਨ, ਉਹ ਲੋਕ ਨਾਸ਼ੁਕਰੇ ਹਨ, ਅਕਿਰਤਘਨ ਹਨ, ਕੀਤੇ ਹੋਏ ਅਹਿਸਾਨ ਨੂੰ ਭੁੱਲ ਜਾਣ ਵਾਲੇ ਹਨ। ਸੱਚ ਤਾਂ ਇਹ ਹੈ ਕਿ ਪੰਜਾਬੀ ਦੀ ਮਿੱਟੀ ਦਾ ਕਣ ਕਣ ਇਹੀ ਕਹਿ ਰਿਹਾ ਹੈ ਕਿ ਸਾਨੂੰ ਮਾਂ ਬੋਲੀ ਪੰਜਾਬੀ ਉੱਤੇ ਮਾਣ ਹੋਣਾ ਚਾਹੀਦਾ ਹੈ, ਪਰ ਜਿਹੜੇ ਲੋਕ ਇਸ ਬੋਲੀ ਨੂੰ ਭੁੱਲਦੇ ਜਾ ਰਹੇ ਹਨ, ਉਹਨਾਂ ਨੂੰ ਕਿਰਤਘਣ ਕਿਹਾ ਜਾਂਦਾ ਹੈ। ਹਰ ਦਫ਼ਤਰ ਵਿੱਚ ਇਸ ਨੂੰ ਕਦੇ ਨਾ ਇੱਜ਼ਤ ਮਿਲਦੀ ਹੈ, ਇਸ ਰਾਣੀ ਨੂੰ ਆਪਣੇ ਘਰ ਵਿੱਚ ਜਿੱਲਤ ਮਿਲਦੀ ਹੈ। ਕਵੀ ਕਹਿੰਦਾ ਕਿ ਦੁੱਖ ਦੀ ਗੱਲ ਹੈ ਕਿ ਪੰਜਾਬੀ ਨੂੰ ਸਰਕਾਰੀ ਦਫ਼ਤਰਾਂ ਵਿੱਚ ਵੀ ਯੋਗ ਸਥਾਨ ਪ੍ਰਾਪਤ ਨਹੀਂ ਹੋਇਆ। ਆਪਣੇ ਪੰਜਾਬ ਅੰਦਰ ਹੀ ਇਹ ਮਾਂ ਬੋਲੀ ਦਾ ਅਪਮਾਨ ਹੋ ਰਿਹਾ ਹੈ, ਅਨਾਦਰ ਹੋ ਰਿਹਾ ਹੈ। ਕਦ ਕੁਰਸੀ ਤੋਂ ਗੂੰਜੇਗਾ ਫੁਰਮਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਕਵੀ ਉਸ ਦਿਨ ਦੀ ਉਡੀਕ ਵਿੱਚ ਹੈ ਜਦੋਂ ਸਰਕਾਰ ਵੱਲੋਂ ਇਹ ਐਲਾਨ ਕੀਤਾ ਜਾਵੇਗਾ ਕਿ ਸਰਕਾਰੀ ਦਫ਼ਤਰਾਂ ਦਾ ਸਾਰਾ ਕੰਮਕਾਜ ਮਾਂ ਬੋਲੀ ਪੰਜਾਬੀ ਵਿੱਚ ਹੀ ਹੋਵੇਗਾ। ਸਰਕਾਰ ਇਸ ਸੰਬੰਧੀ ਕਾਨੂੰਨ ਬਣਾ ਕੇ ਪੰਜਾਬੀ ਨੂੰ ਲਾਜ਼ਮੀ ਐਲਾਨ ਕਰੇਗੀ।
ਤਾਂ ਕਵੀ ਦੀ ਇਹ ਦਿਲੀ ਇੱਛਾ ਹੈ ਕਿ ਪੰਜਾਬੀ ਨੂੰ ਪੰਜਾਬ ਦੇ ਵਿੱਚ ਤੇ ਹਰੇਕ ਜਿਹੜਾ ਬੰਦਾ ਆਪਣੀ ਜਿਹਦੀ ਮਾਂ ਬੋਲੀ ਪੰਜਾਬੀ ਹੈ, ਉਹ ਇਸ ਬੋਲੀ ਨੂੰ ਪਿਆਰ ਕਰੇ, ਉੱਚਾ ਦਰਜਾ ਦੇਵੇ ਤੇ ਬੋਲਣ ਵੇਲੇ ਕਦੇ ਵੀ ਸ਼ਰਮਾਵੇ ਨਾ। ਤਾਂ ਹੀ ਧਰਤੀ ਦਾ ਜਰਰਾ ਜਰਰਾ ਇਹ ਕਹੂਗਾ ਕਿ ਸਾਨੂੰ ਸਾਡੀ ਮਾਂ ਬੋਲੀ ਪੰਜਾਬੀ ਨਾਲ ਪਿਆਰ ਹੈ। ਬੇਗਾਨੀ ਅੰਗਰੇਜ਼ੀ ਨੂੰ ਅਸੀਂ ਜੱਫੀਆਂ ਪਾਉਂਦੇ ਹਾਂ, ਹਿੰਦੀ ਮਾਸੀ ਨੂੰ ਵੀ ਝੁਕ ਝੁਕ ਸ਼ੀਸ਼ ਨਿਵਾਉਂਦੇ ਹਾਂ। ਕਵੀ ਕਹਿੰਦਾ ਹੈ ਕਿ ਮਤਰੇਈ ਮਾਂ ਭਾਵ ਅੰਗਰੇਜ਼ੀ ਨੂੰ ਤਾਂ ਘੁੱਟ-ਘੁੱਟ ਅਸੀਂ ਜੱਫੀਆਂ ਪਾਉਂਦੇ ਹਾਂ, ਘਰਾਂ ਵਿੱਚ ਅੰਗਰੇਜ਼ੀ ਬੋਲ ਕੇ ਉਸ ਦਾ ਸਨਮਾਨ ਵਧਾਉਂਦੇ ਹਾਂ, ਪਰ ਪੰਜਾਬੀ ਹੋ ਕੇ ਮਾਂ ਬੋਲੀ ਪੰਜਾਬੀ ਵਿੱਚ ਗੱਲਾਂ ਕਰਨ ਨੂੰ ਅਪਮਾਨ ਸਮਝਦੇ ਹਾਂ ਤੇ ਇਸੇ ਤਰ੍ਹਾਂ ਹਿੰਦੀ ਬੋਲਣ ਦੇ ਵਿੱਚ ਵੀ ਅਸੀਂ ਜ਼ਿਆਦਾ ਉਸ ਨੂੰ ਤਰਜੀਹ ਦਿੰਦੇ ਹਾਂ। ਮਾਂ ਰੁਲਦੀ ਪਰ ਕਰਦਾ ਨਾ ਕੋਈ ਧਿਆਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਹੇ ਪੰਜਾਬੀਓ, ਤੁਹਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਹੋ ਰਿਹਾ ਹੈ, ਤੁਸੀਂ ਇਸ ਵਿਰੁੱਧ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕਿਉਂ ਨਹੀਂ ਕਰਦੇ? ਧਰਤੀ ਦਾ ਕਣ ਕਣ ਇਹੀ ਕਹਿ ਰਿਹਾ ਕਿ ਸਾਨੂੰ ਮਾਂ ਬੋਲੀ ਪੰਜਾਬੀ ਤੇ ਮਾਣ ਹੋਣਾ ਚਾਹੀਦਾ ਹੈ। ਘਰ ਤਾਂ ਮਾਂ ਦੇ ਨਾਲ ਹੀ ਸੋਹਣਾ ਸੋਹਣਾ ਲੱਗਦਾ ਹੈ, ਮਾਸੀ ਵੀ ਜੇ ਨਾਲ ਹੋਵੇ ਤਾਂ ਹੋਰ ਵੀ ਫੱਬਦਾ ਹੈ। ਤਾਂ ਕਵੀ ਕਹਿੰਦਾ ਹੈ ਕਿ ਘਰ ਸਦਾ ਮਾਂ ਬੋਲੀ ਪੰਜਾਬੀ ਨਾਲ ਹੀ ਸੋਹਣਾ ਲੱਗਦਾ ਹੈ। ਸਾਡੀ ਸ਼ੋਭਾ ਇਸੇ ਦੇ ਵਿੱਚ ਹੀ ਹੈ ਜੇ ਅਸੀਂ ਮਾਂ ਬੋਲੀ ਪੰਜਾਬੀ ਦੇ ਨਾਲ ਪਿਆਰ ਕਰਾਂਗੇ। ਜੇਕਰ ਮਾਸੀ ਕੋਲ ਹੋਵੇ ਤਾਂ ਹੋਰ ਵੀ ਚੰਗਾ ਹੈ। ਇੱਥੇ ਮਾਸੀ ਤੋਂ ਭਾਵ ਹਿੰਦੀ ਬੋਲੀ ਤੋਂ ਹੈ। ਸ਼ਾਲਾ ਵਸਦਾ ਰਹੇ ਹਮੇਸ਼ ਜਹਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਹੇ ਪੰਜਾਬੀ ਲੋਕੋ, ਇਹ ਜਿਹੜੀ ਪੰਜਾਬੀ ਭਾਸ਼ਾ ਹੈ, ਇਸ ਦਾ ਸੰਸਾਰ ਹਮੇਸ਼ਾ ਵਸਦਾ ਰਹੇ। ਮਾਂ ਬੋਲੀ ਪੰਜਾਬੀ ਨੇ ਦੂਜੀਆਂ ਭਾਸ਼ਾਵਾਂ ਨੂੰ ਆਪਣੀ ਗੋਦ ਵਿੱਚ ਬਿਠਾਇਆ ਹੈ, ਸਮਾਇਆ ਹੈ। ਮਿੱਟੀ ਦੇ ਕਣ ਕਣ ਵਿੱਚ ਇਹੀ ਆਵਾਜ਼ ਆ ਰਹੀ ਹੈ ਕਿ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਉੱਤੇ ਮਾਣ ਹੈ। ਕੁੱਲ ਦੁਨੀਆ ਵਿੱਚ ਇਸ ਬੋਲੀ ਦੀ ਖੁਸ਼ਬੂ ਫੈਲੀ ਹੈ, ਉਜਲੀ ਲਿਸ਼ਕੀ ਲਿਪੀ ਪੋਚੀ ਰਤਾ ਨਾ ਮੈਲੀ ਹੈ। ਕਵੀ ਕਹਿੰਦਾ ਕਿ ਹੁਣ ਸੰਸਾਰ ਦੀ ਕੋਈ ਭਾਸ਼ਾ, ਕੋਈ ਦੇਸ਼ ਅਜਿਹਾ ਨਹੀਂ ਜਿੱਥੇ ਕਿ ਮਾਂ ਬੋਲੀ ਪੰਜਾਬੀ ਨਾ ਬੋਲੀ ਜਾਂਦੀ ਹੋਵੇ। ਬਾਹਰਲੇ ਦੇਸ਼ਾਂ ਵਿੱਚ ਵੀ ਪੰਜਾਬੀ ਬੋਲਣ ਵਾਲੇ, ਪੰਜਾਬੀ ਸਮਝਣ ਵਾਲੇ ਬਹੁਤ ਲੋਕ ਹਨ। ਇਹ ਭਾਸ਼ਾ ਬੜੀ ਸਾਫ਼ ਸੁਥਰੀ ਤੇ ਸਮਝ ਆਉਣ ਵਾਲੀ ਹੈ, ਇਸ ਵਿੱਚ ਕੋਈ ਵੀ ਕਮੀ ਨਹੀਂ ਹੈ। ਪਦਮ ਸ਼੍ਰੀ ਪਾਤਰ ਹੈ ਕਵੀ ਮਹਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਪੰਜਾਬੀ ਦੇ ਮਹਾਨ ਕਵੀ ਸੁਰਜੀਤ ਪਾਤਰ ਨੇ ਵੀ ਆਪਣੀ ਰਚਨਾ ਜਿਹੜੀ ਹੈ ਉਹ ਪੰਜਾਬੀ ਦੇ ਵਿੱਚ ਹੀ ਲਿਖੀ ਹੈ। ਇਸ ਕਰਕੇ ਉਹਨਾਂ ਨੂੰ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਤੇ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਆ ਜਾ ਚੁੱਕਿਆ ਹੈ। ਸੋ ਧਰਤੀ ਦਾ ਕਣ ਕਣ ਇਹੀ ਕਹਿ ਰਿਹਾ ਕਿ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਉੱਤੇ ਮਾਣ ਹੈ।
ਹਰ ਇੱਕ ਸੁੱਖ ਪੰਜਾਬ ਦੀ ਧਰਤੀ ਤੋਂ ਜੋ ਪਾਉਂਦੇ ਨੇ, ਮਾਂ ਬੋਲੀ ਲਿਖਵਾਵਣ ਵੱਲੋਂ ਕਿਉਂ ਘਬਰਾਉਂਦੇ ਨੇ। ਕਵੀ ਕਹਿੰਦਾ ਕਿ ਬੜੇ ਹੀ ਦੁੱਖ ਦੀ ਗੱਲ ਹੈ ਕਿ ਜਿਹੜੇ ਲੋਕੀ ਮਾਂ ਬੋਲੀ ਪੰਜਾਬੀ ਦੀ ਝੋਲੀ ਵਿੱਚ ਬੈਠ ਕੇ ਸਭ ਸਹੂਲਤਾਂ ਪ੍ਰਾਪਤ ਕਰ ਰਹੇ ਨੇ, ਉਹ ਵੀ ਮਾਂ ਬੋਲੀ ਲਿਖਵਾਉਣ ਵੇਲੇ ਕੰਨੀ ਕਤਰਾ ਜਾਂਦੇ ਹਨ। ਉਹ ਪੰਜਾਬੀ ਬੋਲਦੇ ਬੋਲਦੇ ਮਾਂ ਬੋਲੀ ਲਿਖਵਾਉਣ ਵੇਲੇ ਆਪਣੀ ਭਾਸ਼ਾ ਦੀ ਥਾਂ ਦੂਜੀ ਭਾਸ਼ਾ ਲਿਖਵਾ ਦਿੰਦੇ ਹਨ। ਸਭ ਤੋਂ ਵੱਡਾ ਕਰ ਰਹੇ ਨੁਕਸਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਇਹ ਲੋਕ ਹੀ ਜਿਹੜੇ ਕਿ ਪੰਜਾਬੀ ਹੁੰਦੇ ਹੋਏ ਵੀ ਆਪਣੀ ਮਾਂ ਬੋਲੀ ਪੰਜਾਬੀ ਨਹੀਂ ਦੱਸਦੇ, ਮਾਂ ਬੋਲੀ ਦੇ ਗੱਦਾਰ ਹਨ। ਇਹੀ ਇਸ ਨੂੰ ਸੱਤਾ ਵਿੱਚ ਆਉਣ ਤੋਂ ਰੋਕ ਰਹੇ ਹਨ। ਪੰਜਾਬੀ ਮਾਂ ਬੋਲੀ ਨੂੰ ਸਭ ਤੋਂ ਵੱਧ ਨੁਕਸਾਨ ਵੀ ਇਸ ਤਰ੍ਹਾਂ ਦੇ ਗੱਦਾਰ ਲੋਕ ਹੀ ਪਹੁੰਚਾ ਰਹੇ ਹਨ। ਧਰਤੀ ਦਾ ਕਣ ਕਣ ਤਾਂ ਹੀ ਕੂਕ ਪੁਕਾਰ ਕਰੇਗਾ, ਜਰਰਾ ਜਰਰਾ ਤਾਂ ਹੀ ਕਹੇਗਾ ਕਿ ਸਾਨੂੰ ਮਾਂ ਬੋਲੀ ਪੰਜਾਬੀ ਤੇ ਮਾਣ ਹੈ, ਜੇਕਰ ਅਸੀਂ ਸਾਰੇ ਮਿਲ ਕੇ ਇਸ ਦੀ ਕਦਰ ਹੈ ਜਿਹੜੀ ਉਹ ਕਰਾਂਗੇ। ਉਂਝ ਤਾਂ ਸਾਰੀ ਦੁਨੀਆ ਵਿੱਚ ਹੈ ਧਾਕ ਪੰਜਾਬੀ ਦੀ, ਲੱਚਰ ਗੀਤਾਂ ਕੀਤੀ ਮੈਲੀ ਸ਼ਾਖ ਪੰਜਾਬੀ ਦੀ। ਕਵੀ ਕਹਿੰਦਾ ਕਿ ਉਂਝ ਤਾਂ ਹਰੇਕ ਥਾਂ ਪੰਜਾਬੀ ਪਹੁੰਚੇ ਹੋਏ ਹਨ, ਸੰਸਾਰ ਦੇ ਹਰ ਕੋਨੇ ਦੇ ਵਿੱਚ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ, ਪੰਜਾਬੀ ਭਾਸ਼ਾ ਦਾ ਬੋਲਬਾਲਾ ਹੈ, ਪਰ ਗੀਤਾਂ ਦੀ ਘਟੀਆ ਸਮੱਗਰੀ ਨੂੰ ਪੰਜਾਬੀ ਦੀ ਇੱਜ਼ਤ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਹੈ। ਲੱਚਰ ਗੀਤ ਨੇ ਜਿਹੜੇ ਉਹ ਪੰਜਾਬੀ ਮਾਂ ਬੋਲੀ ਨੂੰ ਜਿਹੜੇ ਨੇ ਖੋਰ ਰਹੇ ਹਨ, ਇਸ ਨੂੰ ਨੀਚਾ ਦਿਖਾ ਰਹੇ ਹਨ। ਸੋਹਣੇ ਗੀਤਾਂ ਸੰਗ ਕਰੀਏ ਸਨਮਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਇਸ ਲਈ ਇਹਨਾਂ ਚੱਲ ਰਹੇ ਲੱਚਰ ਗੀਤਾਂ ਨੂੰ ਛੱਡ ਕੇ ਸੋਹਣੇ, ਸੁੰਦਰ ਤੇ ਸਿੱਖਿਆਦਾਇਕ ਗੀਤ ਨੇ ਜਿਹੜੇ ਉਹ ਲਿਖਣੇ, ਗਾਉਣੇ, ਬੋਲਣੇ ਚਾਹੀਦੇ ਹਨ, ਤਾਂ ਹੀ ਪੰਜਾਬੀ ਭਾਸ਼ਾ ਦਾ ਮਾਨ ਸਨਮਾਨ ਜਿਹੜਾ ਉਹ ਵਧੇਗਾ ਤੇ ਧਰਤੀ ਦਾ ਕਣ ਕਣ ਇਹੀ ਕਹੇਗਾ ਕਿ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਉੱਤੇ ਬਹੁਤ ਜ਼ਿਆਦਾ ਮਾਣ ਹੈ। ਮੈਨੂੰ ਇਸਨੇ ਕਵਿਤਾ ਲਿਖਣੀ ਜਦ ਸਿਖਲਾਈ ਸੀ, ਜੀਵਨ ਮੇਰੇ ਨੇ ਸੱਚਮੁੱਚ ਇੱਕ ਲਈ ਅੰਗੜਾਈ ਸੀ। ਇਸ ਦਾ ਕਵੀ ਹੈ ਜਿਹੜਾ ਕੁਲਵੰਤ ਸਿੰਘ, ਉਹ ਕਹਿੰਦਾ ਹੈ ਕਿ ਮੈਂ ਜੋ ਕੁਝ ਸਿੱਖਿਆ ਹੈ ਇਸ ਮਾਂ ਬੋਲੀ ਕਾਰਨ ਹੀ ਸਿੱਖਿਆ ਹੈ। ਕਵਿਤਾ ਲਿਖਣੀ ਹੀ ਮੈਂ ਪੰਜਾਬੀ ਮਾਂ ਕੋਲੋਂ ਸਿੱਖਿਆ ਹਾਂ। ਉਸ ਵੇਲੇ ਮੇਰੇ ਜੀਵਨ ਦੇ ਵਿੱਚ ਇੱਕ ਪਰਿਵਰਤਨ ਆ ਗਿਆ। ਅੰਗੜਾਈ ਭਾਵ ਪਰਿਵਰਤਨ ਆਉਣਾ, ਤਾਂ ਮੇਰੇ ਜੀਵਨ ਦੇ ਵਿੱਚ ਇੱਕ ਪਰਿਵਰਤਨ ਆਇਆ। ਹੋਂਦ ਰਫੀਕ ਦੀ ਮਾਨ ਹੈ ਵਰਦਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਨ ਪੰਜਾਬੀ ਦਾ। ਕਵੀ ਕਹਿੰਦਾ ਹੈ ਜੇਕਰ ਕੋਈ ਮੇਰੀ ਹੋਂਦ ਹੈ, ਜੇ ਮੈਂ ਇਸ ਧਰਤੀ 'ਤੇ ਕਿਸੇ ਤਰ੍ਹਾਂ ਜਾਣਿਆ ਜਾਂਦਾ ਹਾਂ, ਤਾਂ ਉਹ ਇਸ ਪੰਜਾਬੀ ਮਾਂ ਬੋਲੀ ਕਰਕੇ ਹੀ ਹੈ। ਧਰਤੀ ਉਸਦੇ ਉਸਦੀ ਹੱਦ ਪੰਜਾਬੀ ਦਾ ਹੀ ਵਰਦਾਨ ਹੈ। ਮਿੱਟੀ ਦਾ ਕਣ ਕਣ ਇਹੀ ਕੂਕ ਪੁਕਾਰ ਕੇ ਕਹਿ ਰਿਹਾ ਹੈ ਕਿ ਸਾਨੂੰ ਪੰਜਾਬੀ ਮਾਂ ਬੋਲੀ 'ਤੇ ਮਾਣ ਹੈ। ਸੋ ਇਹ ਸੀ ਕਵਿਤਾ ਮਾਣ ਪੰਜਾਬੀ ਦਾ, ਕੁਲਵੰਤ ਸਿੰਘ ਦੀ ਲਿਖੀ ਹੋਈ। ਇਸ ਕਵਿਤਾ 'ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਪਹਿਲਾ ਪ੍ਰਸ਼ਨ ਹੈ, ਰੋਮ ਰੋਮ ਵਿੱਚ ਕੌਣ ਵਸਦਾ ਹੈ? ਇਸ ਦਾ ਉੱਤਰ ਹੈ, ਰੋਮ ਰੋਮ ਵਿੱਚ ਪੰਜਾਬੀ ਬੋਲੀ ਪ੍ਰਤੀ ਪਿਆਰ ਵਸਦਾ ਹੈ।
ਅਗਲਾ ਪ੍ਰਸ਼ਨ ਹੈ ਜੀ, ਨਾਸ਼ੁਕਰੇ ਕੌਣ ਹਨ? ਕਵੀ ਅਨੁਸਾਰ ਜੋ ਪੰਜਾਬੀ ਦਾ ਅਹਿਸਾਨ ਨਹੀਂ ਮੰਨਦੇ, ਘਰਾਂ ਵਿੱਚ ਅੰਗਰੇਜ਼ੀ ਤੇ ਹੋਰ ਬੋਲੀਆਂ ਬੋਲੀ ਜਾਂਦੇ ਹਨ, ਅਜਿਹੇ ਲੋਕ ਨਾਸ਼ੁਕਰੇ ਹਨ, ਅਹਿਸਾਨ ਫਰਾਮੋਸ਼ ਹਨ, ਅਕਿਰਤਘਣ ਹਨ। ਪੰਜਾਬੀ ਬੋਲੀ ਉੱਪਰ ਕਿਹਨਾਂ ਦੀ ਕਿਰਪਾ ਹੈ? ਇਹ ਅਗਲਾ ਪ੍ਰਸ਼ਨ ਹੈ। ਇਸ ਦਾ ਉੱਤਰ ਹੈ, ਪੰਜਾਬੀ ਬੋਲੀ ਉੱਪਰ ਗੁਰੂਆਂ ਦੀ ਕਿਰਪਾ ਹੈ। ਗੁਰੂਆਂ ਨੇ ਆਪਣੀ ਬਾਣੀ ਹੈ ਜਿਹੜੀ ਲਿਖੀ, ਉਹ ਪੰਜਾਬੀ ਬੋਲੀ ਦੇ ਵਿੱਚ ਲਿਖੀ ਹੈ। ਮਾਸੀ ਕਿਸ ਨੂੰ ਕਿਹਾ ਗਿਆ ਹੈ? ਅਗਲਾ ਪ੍ਰਸ਼ਨ ਹੈ। ਤਾਂ ਇਸ ਕਵਿਤਾ ਦੇ ਵਿੱਚ ਮਾਸੀ ਹੈ ਜਿਹੜੀ ਉਹ ਹਿੰਦੀ ਭਾਸ਼ਾ ਨੂੰ ਕਿਹਾ ਗਿਆ ਹੈ। ਅਗਲਾ ਪ੍ਰਸ਼ਨ ਹੈ, ਪੰਜਾਬੀ ਦੀ ਦੁਨੀਆ ਵਿੱਚ ਸ਼ਾਖ ਕਿਉਂ ਮੈਲੀ ਹੋ ਰਹੀ ਹੈ? ਤਾਂ ਕਵੀ ਅਨੁਸਾਰ ਜਿਹੜੇ ਗਾਇਕ ਨੇ ਜਿਹੜੇ ਘਟੀਆ ਗੀਤ ਗਾ ਰਹੇ ਨੇ, ਲੱਚਰ ਗੀਤ ਗਾ ਰਹੇ ਨੇ, ਉਸ ਦੇ ਕਾਰਨ ਪੰਜਾਬੀ ਦੀ ਦੁਨੀਆ ਦੇ ਵਿੱਚ ਸ਼ਾਖ ਹੈ ਜਿਹੜੀ ਉਹ ਮੈਲੀ ਹੋ ਰਹੀ ਹੈ। ਰਫੀਕ ਸ਼ਬਦ ਦਾ ਕੀ ਅਰਥ ਹੁੰਦਾ ਹੈ? ਇਹ ਪ੍ਰਸ਼ਨ ਹੈ। ਇਸ ਦਾ ਉੱਤਰ ਹੈ ਜੀ, ਰਫੀਕ ਦਾ ਅਰਥ ਦੋਸਤ ਜਾਂ ਮਿੱਤਰ ਹੁੰਦਾ ਹੈ। ਅੱਗੇ ਪ੍ਰਸ਼ਨ ਹੈ, ਕਿਸ ਦੇ ਫਰਮਾਨ ਨਾਲ ਪੰਜਾਬੀ ਦੀ ਕਦਰ ਪੈ ਸਕਦੀ ਹੈ? ਤਾਂ ਕਵੀ ਇਹ ਕਹਿ ਰਿਹਾ ਕਿ ਜੇਕਰ ਸਰਕਾਰ ਹੁਕਮ ਦੇਵੇ, ਦਫ਼ਤਰਾਂ ਦੇ ਵਿੱਚ ਇਸ ਪੰਜਾਬੀ ਮਾਂ ਬੋਲੀ ਨੂੰ ਲਾਜ਼ਮੀ ਕਰ ਦੇਵੇ, ਤਾਂ ਇਸ ਨਾਲ ਪੰਜਾਬੀ ਮਾਂ ਬੋਲੀ ਦੀ ਕਦਰ ਪੈ ਸਕਦੀ ਹੈ। ਪ੍ਰਸ਼ਨ, ਪੰਜਾਬੀ ਬੋਲੀ ਕਿਸ ਦੀ ਹਾਣੀ ਹੈ? ਤਾਂ ਪੰਜਾਬੀ ਬੋਲੀ ਹੈ ਜਿਹੜੀ ਪੰਜ ਦਰਿਆਵਾਂ ਦੀ ਹਾਣੀ ਹੈ। ਕਵੀ ਦੇ ਅਨੁਸਾਰ ਜਦੋਂ ਤੋਂ ਪੰਜ ਦਰਿਆਵਾਂ ਦੇ ਵਿੱਚ ਲਹਿਰਾਂ ਉੱਠਣੀਆਂ ਸ਼ੁਰੂ ਹੋਈਆਂ, ਪੰਜਾਬ ਬਣਿਆ ਇਹਨਾਂ ਪੰਜ ਦਰਿਆਵਾਂ ਕਰਕੇ, ਉਦੋਂ ਤੋਂ ਹੀ ਪੰਜਾਬੀ ਬੋਲੀ ਵੀ ਬਣੀ। ਹੇਠਾਂ ਕੁਝ ਕਾਵਿ ਸਤਰਾਂ ਨੇ, ਇਹਨਾਂ ਨੂੰ ਪੜ੍ਹ ਕੇ ਅਸੀਂ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਕਾਵਿ ਸਤਰਾਂ ਹਨ: ਗੁਰੂਆਂ ਦੀ ਕਿਰਪਾ ਪਾਤਰ ਸੰਗੀ ਗੁਰਬਾਣੀ ਦੀ, ਸੂਫੀਆਂ ਨੇ ਵੀ ਇਸ ਦੀ ਖੁਸ਼ਬੂ ਰੱਜ ਰੱਜ ਮਾਣੀ ਸੀ, ਭਗਤਾਂ ਨੇ ਵੀ ਕੀਤਾ ਹੈ ਸ਼ੁਕਰਾਨ ਪੰਜਾਬੀ ਦਾ, ਜਰਰਾ ਜਰਰਾ ਕਹਿ ਉੱਠੇ ਸਾਨੂੰ ਮਾਣ ਪੰਜਾਬੀ ਦਾ। ਤਾਂ ਇਹ ਰਚਨਾ ਕਿਸ ਦੀ ਹੈ? ਇਸ ਦਾ ਉੱਤਰ ਹੈ ਜੀ, ਇਹ ਰਚਨਾ ਕੁਲਵੰਤ ਸਿੰਘ ਰਫੀਕ ਦੀ ਲਿਖੀ ਹੋਈ ਹੈ। ਅਗਲਾ ਪ੍ਰਸ਼ਨ ਵੀ ਇਹਨਾਂ ਕਾਵਿ ਸਤਰਾਂ ਤੇ ਆਧਾਰਿਤ, ਗੁਰੂਆਂ ਦੀ ਕਿਰਪਾ ਸਦਕਾ ਕੀ ਹੋਇਆ? ਗੁਰੂਆਂ ਦੀ ਕਿਰਪਾ ਸਦਕਾ ਪੰਜਾਬੀ ਵਿੱਚ ਗੁਰਬਾਣੀ ਦੀ ਰਚਨਾ ਹੋਈ। ਸੋ ਗੁਰੂਆਂ ਨੇ ਵੀ ਮਹਾਨ ਕਿਰਪਾ ਹੈ ਜਿਹੜੀ ਉਹ ਪੰਜਾਬੀ ਮਾਂ ਬੋਲੀ ਤੇ ਕੀਤੀ ਹੈ। ਇਹਨਾਂ ਹੀ ਕਾਵਿ ਸਤਰਾਂ ਤੇ ਆਧਾਰਿਤ ਅਗਲਾ ਪ੍ਰਸ਼ਨ ਹੈ, ਮਾਂ ਬੋਲੀ ਦੀ ਖੁਸ਼ਬੂ ਕਿਸ ਨੇ ਮਾਣੀ ਹੈ? ਮਾਂ ਬੋਲੀ ਦੀ ਖੁਸ਼ਬੂ ਸੂਫੀ ਕਵੀਆਂ ਨੇ ਮਾਣੀ ਹੈ। ਉਹਨਾਂ ਨੇ ਵੀ ਆਪਣੀ ਰਚਨਾ ਜਿਹੜੀ ਉਹ ਪੰਜਾਬੀ ਬੋਲੀ ਵਿੱਚ ਕੀਤੀ ਹੈ। ਇਹਨਾਂ ਹੀ ਕਾਵਿ ਸਤਰਾਂ ਤੇ ਆਧਾਰਿਤ ਅਗਲਾ ਪ੍ਰਸ਼ਨ, ਇਸ ਭਾਸ਼ਾ ਬਾਰੇ ਕੌਣ ਅਸ਼ ਅਸ਼ ਕਰ ਉੱਠਦਾ ਹੈ? ਤਾਂ ਇਸ ਭਾਸ਼ਾ ਬਾਰੇ ਧਰਤੀ ਦਾ ਕਣ ਕਣ ਹੈ ਜਿਹੜਾ ਉਹ ਅਸ਼ ਅਸ਼ ਕਰ ਉੱਠਦਾ ਹੈ।
ਅਗਲਾ ਪ੍ਰਸ਼ਨ ਹੈ ਜੀ, ਭਾਰਤ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਉਹਨਾਂ ਦੀ ਜਾਣਕਾਰੀ ਦਿਓ। ਤਾਂ ਇਸ ਦਾ ਉੱਤਰ ਹੈ, ਸਾਡੇ ਦੇਸ਼ ਵਿੱਚ 22 ਭਾਸ਼ਾਵਾਂ ਨੂੰ ਸੰਵਿਧਾਨ ਵੱਲੋਂ ਮਾਨਤਾ ਮਿਲੀ ਹੋਈ ਹੈ। ਇਹ 22 ਭਾਸ਼ਾਵਾਂ ਦੇ ਨਾਮ ਇਸ ਪ੍ਰਕਾਰ ਹਨ: ਅਸਾਮੀ, ਬੰਗਾਲੀ, ਡੋਗਰੀ, ਅੰਗਰੇਜ਼ੀ, ਗੁਜਰਾਤੀ, ਹਿੰਦੀ, ਕੰਨੜ, ਕਸ਼ਮੀਰੀ, ਕੋਂਕਣੀ, ਮੈਥਲੀ, ਮਲਿਆਲਮ, ਮਣੀਪੁਰੀ, ਮਰਾਠੀ, ਨੇਪਾਲੀ, ਉੜੀਆ, ਪੰਜਾਬੀ, ਰਾਜਸਥਾਨੀ, ਸੰਸਕ੍ਰਿਤ, ਸਿੰਧੀ, ਤਾਮਿਲ, ਤੇਲਗੂ ਤੇ ਉਰਦੂ। ਮਾਂ ਬੋਲੀ ਪੰਜਾਬੀ ਨੂੰ ਦੁਨੀਆ ਭਰ ਵਿੱਚ ਕਿੰਨੇ ਲੋਕ ਬੋਲਦੇ ਹਨ? ਤਾਂ ਇਸ ਦਾ ਉੱਤਰ ਹੈ, ਇੱਕ ਸਰਵੇ ਅਨੁਸਾਰ ਦੁਨੀਆ ਭਰ ਦੇ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਸੰਖਿਆ 130 ਮਿਲੀਅਨ ਹੈ ਤੇ ਇਹ ਦੁਨੀਆ ਦੀਆਂ ਜਿਹੜੀਆਂ ਭਾਸ਼ਾਵਾਂ ਦੇ ਵਿੱਚ 9ਵੇਂ ਥਾਂ ਤੇ ਆਉਂਦੀ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ, ਉਪਬੋਲੀਆਂ ਕਿਹੜੀਆਂ-ਕਿਹੜੀਆਂ ਨੇ, ਉਹਨਾਂ ਬਾਰੇ ਜਾਣਕਾਰੀ ਦਿਓ। ਤਾਂ ਪੰਜਾਬੀ ਦੀਆਂ ਉਪਬੋਲੀਆਂ ਹਨ ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਲਹਿੰਦੀ ਜਾਂ ਮੁਲਤਾਨੀ, ਡੋਗਰੀ ਜਾਂ ਪਹਾੜੀ। ਪਾਠ ਦੇ ਆਧਾਰ ਤੇ ਕੁਝ ਔਖੇ ਸ਼ਬਦ ਦੱਸਣੇ ਹਨ ਤੇ ਉਹਨਾਂ ਨੂੰ ਫਿਰ ਅਰਥ ਦੱਸ ਕੇ ਵਾਕਾਂ ਵਿੱਚ ਵੀ ਵਰਤਣਾ ਹੈ। ਪਹਿਲਾ ਹੈ ਗੁਣਗਾਨ। ਗੁਣਗਾਨ ਦਾ ਜਿਹੜਾ ਅਰਥ ਹੁੰਦਾ ਹੈ ਵਡਿਆਈ ਜਾਂ ਉਸਤਤ। ਅਸੀਂ ਪ੍ਰਮਾਤਮਾ ਦਾ ਗੁਣਗਾਨ ਕਰਦੇ ਹਾਂ। ਦੂਸਰਾ ਹੈ ਜੀ ਅਹਿਸਾਨ। ਇਸ ਦਾ ਅਰਥ ਹੁੰਦਾ ਹੈ ਉਪਕਾਰ ਜਾਂ ਨੇਕੀ। ਸਾਨੂੰ ਕਦੇ ਵੀ ਕਿਸੇ ਦਾ ਅਹਿਸਾਨ ਭੁੱਲਣਾ ਨਹੀਂ ਚਾਹੀਦਾ। ਇਸ ਤੋਂ ਬਾਅਦ ਹੈ ਅੰਗੜਾਈ, ਕਰਵਟ ਲੈਣਾ। ਜਦੋਂ ਕਿਸਮਤ ਅੰਗੜਾਈ ਲੈਂਦੀ ਹੈ ਤਾਂ ਸਾਰੇ ਕੰਮ ਸਫਲ ਹੁੰਦੇ ਹਨ। ਫਰਮਾਨ ਕਹਿੰਦੇ ਨੇ ਹੁਕਮ ਨੂੰ। ਜੱਜ ਨੇ ਅਦਾਲਤ ਦੇ ਵਿੱਚ ਦੋਸ਼ੀ ਨੂੰ ਸਜ਼ਾ ਦਾ ਫਰਮਾਨ ਸੁਣਾਇਆ। ਸ਼ੁਕਰਾਨ, ਧੰਨਵਾਦ। ਮੁਸੀਬਤ ਵੇਲੇ ਮਦਦ ਕਰਨ ਵਾਲੇ ਦਾ ਸ਼ੁਕਰਾਨ ਕਰਨਾ ਨਾ ਭੁੱਲੋ। ਲਹਿਰਾਂ, ਤਰੰਗਾਂ। ਸਾਗਰ ਵਿੱਚ ਉੱਚੀਆਂ ਲਹਿਰਾਂ ਉੱਠ ਰਹੀਆਂ ਹਨ। ਬੋਲੀ ਕਹਿੰਦੇ ਨੇ ਭਾਸ਼ਾ ਨੂੰ। ਮੈਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਬਹੁਤ ਪਿਆਰ ਕਰਦਾ ਹਾਂ। ਸਨਮਾਨ, ਆਦਰ। ਆਪਣੇ ਤੋਂ ਵੱਡਿਆਂ ਦਾ ਸਦਾ ਸਨਮਾਨ ਕਰੋ। ਕਿੱਸਾਕਾਰ, ਕਿੱਸਾ ਲਿਖਣ ਵਾਲੇ। ਵਾਰਿਸ ਸ਼ਾਹ ਪੰਜਾਬੀ ਦਾ ਪ੍ਰਸਿੱਧ ਕਿੱਸਾਕਾਰ ਹੈ। ਸੋ ਇਹ ਸੀ ਜੀ ਵੀਡੀਓ Maan Punjabi ਦਾ, ਕੁਲਵੰਤ ਸਿੰਘ ਰਫ਼ੀਕ ਦੀ ਲਿਖੀ ਹੋਈ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ। ਅਗਰ ਕੋਈ ਤੁਹਾਡਾ ਸੁਝਾਅ ਹੈ ਤਾਂ ਉਸ ਨੂੰ ਵੀ ਕਮੈਂਟ ਕਰਕੇ ਦੱਸਣਾ, ਜਾਂ ਜਿਹੜਾ ਸਕਰੀਨ ਤੇ ਤੁਸੀਂ ਮੇਲ ਆਈਡੀ ਦੇਖ ਰਹੇ ਹੋ, ਉੱਥੇ ਮੇਲ ਕਰਕੇ ਵੀ ਸਾਨੂੰ ਤੁਸੀਂ ਸੁਝਾਅ ਹੈ ਜਿਹੜੇ ਉਹ ਦੇ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਚੈਨਲ ਦਾ ਨਾਮ ਹੈ ਜੀ Punjabi Whiteboard. ਇਸ ਚੈਨਲ ਨੂੰ ਜਿਹੜਾ ਹੈ ਸਬਸਕ੍ਰਾਈਬ ਕਰ ਲਵੋ ਤਾਂ ਕਿ ਜਿੰਨੀਆਂ ਵੀ ਵੀਡੀਓ ਤੁਹਾਨੂੰ ਆਉਣ ਵਾਲੀਆਂ ਨੇਗੀਆਂ, ਉਹ ਵੀਡੀਓ ਵੀ ਸਮੇਂ ਸਿਰ ਮਿਲਦੀਆਂ ਰਹਿਣ। ਸੋ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
We work hard to make videos. Please like and share this video. Subscribe to the channel Punjabi Whiteboard.